ਮੈਨੂੰ ਲੱਗਦਾ ਹੈ ਤੁਹਾਡਾ ਆਹ ਗਿਫਟ ਦੇਖ ਕੇ ਰੂਹ ਖੁਸ਼ ਹੋ ਜਾਣੀ ਹੈ। ਸਭ ਤੋਂ ਜ਼ਿਆਦਾ ਖੁਸ਼ ਹੋਊ ਮੇਰੀ ਸੱਸ ਅੱਜ। ਦੱਸ ਕਿਉਂ?
ਆ ਫੜ ਮੈਂ ਧੱਕੇ ਚੱਲਦੇ।
ਅਸੀਂ ਆ ਫਿਰਦੇ ਹਾਂ ਬਰਨਾਲੇ 'ਚ। ਲਓ ਬਈ, ਜੁਝਾਰ ਤੇ ਰਿੱਕੀ ਚਲੇ ਗਏ, ਇੱਕ ਬੰਦਾ ਔਨ ਡਿਊਟੀ ਆ ਗਿਆ, ਇੱਕ ਬੰਦਾ। ਲਓ ਬਈ, ਸਤਿ ਸ਼੍ਰੀ ਅਕਾਲ ਗਾਈਜ਼। ਲੋ, ਜੁਝਾਰ ਸਿੰਘ ਜੀ ਤਾਂ ਸੌਂ ਗਏ ਨੇ, ਬੁਟੀਕ ਤੇ ਆਪਾਂ ਪਹੁੰਚ ਗਏ ਸੀ। ਸਵਾਗਤ ਹੈ ਤੁਹਾਡੇ ਸਾਡੇ Mr and Mrs Sibia couple channel ਤੇ। ਤੇ ਅੱਜ ਅਸੀਂ ਸੁੰਨੇ ਜੇ ਹੋ ਕੇ ਆ ਗਏ ਕਿਉਂਕਿ ਮੰਮੀ ਡੈਡੀ ਹੈ ਨਹੀਂ ਸੀ। ਮੰਮੀ ਡੈਡੀ ਗਏ ਸੀਗੇ ਕੁੱਬੇ ਦਵਾਈ ਲੈਣ, ਤੇ ਆਪਾਂ ਫਿਰ ਸੁੰਨੇ ਜੇ ਹੋ ਕੇ ਪਹੁੰਚ ਗਏ ਸੀ। ਅੱਜ ਕੀ ਕਰਨਾ ਗਾਈਜ਼?
ਚੱਲੀਏ ਹੁਣ, ਦੇਖਦੇ ਆ।
ਹੈਂ?
ਦੇਖਦੇ ਆ ਕੀ ਕਰਿਆ ਕਰੇ।
ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਣੀਆਂ ਨੇ ਚਾਦਰਾਂ। ਮੈਨੂੰ ਰਿੱਕੀ ਚਾਦਰਾਂ ਆਈਆਂ ਨੇ ਗਿਫਟ,
ਕਿਹੜੀਆਂ?
ਮੈਨੂੰ ਘਰੇ ਵਿਛਾਉਣ ਵਾਲੀਆਂ ਚਾਦਰਾਂ ਆਈਆਂ ਨੇ ਗਿਫਟ। ਮੈਂ ਬਹੁਤ ਖੁਸ਼ ਹੂੰ ਗਾਈਜ਼, ਮੈਨੂੰ 6 ਚਾਦਰਾਂ ਆਈਆਂ ਨੇ ਗਿਫਟ। ਠੀਕ ਆ, ਦਿਖਾਉਣੀ ਆ ਮੈਂ ਤੁਹਾਨੂੰ। ਇਹ ਆ ਰਿਹਾ, ਆ ਰਿਹਾ ਪੈਕੇਟ, ਆ ਰਿਹਾ ਪੈਕੇਟ ਚਾਦਰਾਂ ਵਾਲਾ। ਇਹਦੇ ਵਿੱਚੋਂ ਕੱਲੀ ਕੱਲੀ ਚਾਦਰ ਕੱਢ ਕੇ ਦਿਖਾਉਂਗੀ ਮੈਂ ਤੁਹਾਨੂੰ।
ਮੈਨੂੰ ਲੱਗਿਆ ਸੂਟ ਦੇ।
ਨਾਲੇ ਵੀਡੀਓ ਵੀ ਬਣਾਉਣੀ ਆ ਮੈਂ, ਇਹ ਵੀਡੀਓ ਵੀ ਅਪਲੋਡ ਕਰੂੰਗੀ, ਨਾਲੇ ਕੁਆਲਿਟੀ ਵਾਈਜ਼ ਤੁਹਾਨੂੰ ਦੱਸ ਦੂੰਗੀ ਵੀ ਕਿੱਦਾਂ ਦੀ ਕੁਆਲਿਟੀ ਹੈ ਇਹਨਾਂ ਦੀ। ਠੀਕ ਹੈ, ਚਾਦਰਾਂ ਅੱਜ ਮੇਰੀ ਮੰਮੀ ਸਭ ਤੋਂ ਜ਼ਿਆਦਾ ਖੁਸ਼ ਹੋਊ, ਮੇਰੀ ਸੱਸ ਅੱਜ। ਦੱਸ ਕਿਉਂ?
ਸੋਹਣੀ ਚਾਦਰ ਬੁਟੀਕ ਤੇ ਰੱਖ ਲੈ।
ਲੈ ਬੁਟੀਕ ਤੇ ਕਿਹੜਾ ਬੈਠਾ ਨਹੀਂ, ਦੱਸ ਕਿਉਂ ਖੁਸ਼ ਹੋਊਗੀ ਮੰਮੀ?
ਚਾਦਰਾਂ ਦੇ।
ਹਾਂ, ਬਾਹਲਾ ਸ਼ੌਂਕ ਆ ਮੰਮੀ ਨੂੰ ਚਾਦਰਾਂ ਦਾ, ਬਾਹਲਾ ਜ਼ਿਆਦਾ ਨਜਾਇਜ਼ ਸ਼ੌਂਕ ਆ ਮੇਰੀ ਮੰਮੀ ਨੂੰ ਚਾਦਰਾਂ ਦਾ, ਵੀ ਚਾਦਰਾਂ ਨਵੀਆਂ ਤੋਂ ਨਵੀਆਂ ਹੋਣੀਆਂ ਚਾਹੀਦੀਆਂ ਨੇ।
ਇੱਕ ਬੁਟੀਕ ਤੇ ਰੱਖ ਲੈ, ਬੁਟੀਕ ਤੇ ਬੈੱਡ ਹੈਗਾ ਪਿਆ।
ਇੰਨੀ ਮਿਹਨਤ ਦੇ ਨਾਲ ਸਾਡੀ ਕੁੜੀ ਨੇ, ਕਿੱਧਰ ਗਈ ਉਹ? ਸਾਡੀ ਕੁੜੀ ਨੇ ਵਿਚਾਰੀ ਨੇ ਪਾਰਸਲ ਸੀ ਜਿਹੜੇ ਉਹ ਪੈਕ ਕੀਤੇ, ਪਰ ਉਹਦੇ ਨਾਲ ਹੋਈ ਬਹੁਤ ਹੀ ਬੁਰੀ ਗੱਲ, ਕਿਉਂਕਿ ਪਾਰਸਲ ਇੱਥੇ ਹੀ ਰਹਿ ਗਏ, ਕਿਉਂਕਿ ਅੱਜ ਸੀਗੀ ਆਫਿਸ ਦੇ ਵਿੱਚ ਛੁੱਟੀ।
ਮੁੜੇ ਹੈ ਨੌਨਸੈਂਸ। ਅੱਜ ਤਾਂ ਵੀਕ ਡੇ ਚੱਲ ਰਿਹਾ।
ਉਹ ਗੱਲ ਹੋ ਗਈ, ਨਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਹੈਂ
ਅੱਜ ਤਾਂ ਸੋਮਵਾਰ ਆ।
ਪੁੱਤ, 14 ਤਰੀਕ ਅੱਜ ਮਾਘੀ ਦੀ ਛੁੱਟੀ ਆ, ਹਨਾ ਰਿੱਕੀ? ਮਾਘੀ ਦੀ ਕਹੀ ਜਾਂਦੀ ਸੱਚ, ਉਹਦੀ ਕਾਹਦੀ ਛੁੱਟੀ ਹੁੰਦੀ ਹੈ ਰਿੱਕੀ 14 ਨੂੰ?
ਨਾ ਕੱਲ ਛੁੱਟੀ ਸੀ।
ਰਿੱਕੀ, ਕਾਹਦੀ ਛੁੱਟੀ ਹੁੰਦੀ ਹੈ 14 ਨੂੰ?
ਲੋਕਾਂ ਦੇ ਲੱਛਣ ਹੀ ਨਹੀਂ ਹੈਗੇ ਕੰਮ ਕਰਨ ਦੇ।
ਹੈ ਰਿੱਕੀ?
ਕੱਲ ਅੱਜ ਵਿਸਾਖੀ ਛੁੱਟੀ ਆ।
ਕੱਲ ਸੀ ਵਿਸਾਖੀ ਤਾਂ।
ਕੱਲ ਐਤਵਾਰ ਸੀ, ਫਿਰ ਛੁੱਟੀ ਤਾਂ ਕਰਨੀ ਸੀ ਇੱਕ।
ਹਾਂ, ਛੁੱਟੀ ਕੀਤੀ ਅੱਜ, ਐਂ ਵੀ ਹੁੰਦਾ ਸ਼ਾਇਦ, ਰਿੱਕੀ ਕਹਿ ਰਿਹਾ, ਪਤਾ ਨਹੀਂ ਫਿਰ ਮੈਨੂੰ।
ਅੱਛਾ, ਐ ਵੀ ਹੁੰਦਾ ਫਿਰ। ਕਰਨੀ ਸੀ ਛੁੱਟੀ, ਫਿਰ ਛੁੱਟੀ ਕਰਨੀ ਸੀ ਫਿਰ।
ਬਾਕੀ ਲੋਕ, ਕੋਈ ਲੋਕ ਘੁੰਮਦੇ ਫਿਰਦੇ ਆ ਸ਼੍ਰੀਨਗਰ, ਕੋਈ ਯੂਕੇ,
ਆ ਫੜ ਮੈਂ ਧੱਕੇ ਚੱਲਦੇ।
ਅਸੀਂ ਆ ਫਿਰਦੇ ਆ ਬਰਨਾਲੇ 'ਚ।
ਮੇਰਾ ਸਾਰਾ ਜ਼ੋਰ ਲੱਗਿਆ ਪਿਆ ਮੈਂ ਅੰਦਰ ਕੰਮ ਕਰ।
ਕਿਉਂ ਆ ਸਵੇਰ ਦੇ ਕਹੀ ਜਾਂਦੇ ਆ ਕੰਮ ਕਰਕੇ ਆਉਣਾ, ਬੇਲੀ ਬੈਠੇ ਸੀਗੇ ਬੁਟੀਕ ਤੇ ਵੀ।
ਇਹ ਟੈਨਸ਼ਨ ਸਿਰ ਦਾ ਹੋਏ ਹੋਏ ਹੋਏ।
ਓ ਮਾਈ ਗॉड। ਲਓ ਬਈ, ਕੀ ਨਹੀਂ ਕੰਮ ਕਰਨ ਦਿੰਦੀ ਮੈਂ?
ਮੈਂ ਵੀ ਇੱਕ ਗੱਲ ਮੈਂ ਨੋਟ ਕਰੀ ਆ ਵੈਸੇ ਵੀ, ਆਪਾਂ ਕਹਿੰਦੇ ਨੇ ਬਿਜ਼ਨਸ ਚ, ਪਹਿਲਾਂ ਆਪਾਂ ਜਦੋਂ ਜੌਬ ਕਰਦੇ ਹੁੰਦੇ ਆਪਾਂ ਨੂੰ ਲੱਗਦਾ ਹੁੰਦਾ ਬਿਜ਼ਨਸ ਚ ਬੜਾ ਨਜ਼ਾਰਾ।
ਹਾਂ ਹਾਂ ਹਾਂ,
ਬਿਜ਼ਨਸ ਚ ਕਮਾਈ ਜ਼ਰੂਰ ਆ, ਪਰ ਟੈਨਸ਼ਨ ਵੀ ਬਹੁਤ ਦੁੱਗਣੀ ਹੈ ਨਾ।
ਕਿਉਂ ਟੈਨਸ਼ਨ ਚਾਹੇ ਹੈਗੀ ਆ, ਪਰ ਇੱਕ ਹੋਰ ਵੀ ਚੀਜ਼ ਆ, ਕਿਸੇ ਨੂੰ ਦੱਸ ਕੇ ਪੁੱਛ ਕੇ ਥੋੜਾ ਜਾਣਾ ਪੈਂਦਾ।
ਹਾਂ, ਇਹ ਗੱਲ ਹੈਗੀ ਹੈ।
ਬਿਜ਼ਨਸ ਤਾਂ ਜ਼ਿਆਦਾ ਵਧੀਆ ਗਾ, ਬਾਕੀ ਉਹ ਤੁਹਾਡੀ ਚੁਆਇਸ ਆ ਵੀ ਤੁਹਾਨੂੰ ਘੱਟ ਵਧੀਆ ਲੱਗਦਾ।
ਹਾਂ,
ਬਸ ਚਲੋ ਕੰਮ ਧੰਦੇ ਨਿਬੇੜ ਕੇ ਆਈਏ। ਇਹਨਾਂ ਨੂੰ ਉਠਾ ਲਿਆ ਬਸ, ਇਹ ਤਾਂ ਔਖੇ ਨੇ ਅੱਜ। ਰਿੱਕੀ ਦੇਣੀ ਹੈ ਇਹ ਦੇਣੇ, ਕਿਸੇ ਤੋਂ ਵੀ ਪੁੱਛ ਕੇ ਦੇਖ ਲਿਓ।
ਜਮੀ ਨੀ ਕੰਮ ਦਾ ਸਿਰ ਦੁਖੀ ਜਾਂਦਾ ਅੱਜ, ਪਤਾ ਨੀ ਕਿਉਂ ਯਾਰ ਬਾਹਲਾ।
ਦਵਾਈ ਲਓ ਪਹਿਲਾਂ ਤਾਂ, ਚਲੋ ਬੀਪੀ ਚੈੱਕ ਕਰਾ ਕੇ ਦਵਾਈ ਲੈਣੇ, ਫਿਰ ਜਾਂਦੇ। ਲਓ ਬਾਈ, ਇੱਧਰ ਚੱਲ ਰਿਹਾ ਮੈਚ। ਕਿੱਥੋਂ ਦਾ ਰਿੱਕੀ?
ਲੱਤ।
ਭੁਲੱਥ ਦਾ ਮੈਚ ਚੱਲ ਰਿਹਾ ਬਾਈ। ਕਿਆ ਬਾਤ ਆ ਹਨਾ, ਕਿੰਨੇ ਇਨਾਮ ਰੱਖੇ ਨੇ ਭਲਾਂ ਦੀ।
ਹੂੰ। ਬਹੁਤ ਨਾਮ ਹੈ।
ਬਹੁਤ ਇਨਾਮ ਰੱਖਿਆ ਤੇ ਮਨੁੱਖਤਾ ਦੀ ਸੇਵਾ ਨੂੰ ਵੀ ਦਾਨ ਕੀਤਾ ਨਾ 10 ਲੱਖ ਰੁਪਈਆ। ਤੇ ਅੱਗੋਂ ਵੀਰੇ ਨੇ ਇਹੀ ਕਹਿਤਾ, ਕਹਿੰਦਾ 10 ਲੱਖ ਰੁਪਏ ਦੀਆਂ ਇੱਟਾਂ ਹੀ ਸਿੱਟਿਆ ਆਇਓ ਹਨਾ।
ਹੂੰ। ਹੂੰ।
ਇਹ ਹੁੰਦੀ ਹੈ ਬਾਈ ਸੇਵਾ, ਕਿਉਂਕਿ ਦੇਖ ਲਓ ਉਹਨਾਂ ਨੂੰ ਐ ਲੱਗਦਾ ਵੀ ਕੱਲ ਨੂੰ ਐਵੇਂ ਕੋਈ ਕਹਿ ਦੂ ਹਨਾ ਵੀ 10 ਲੱਖ ਰੁਪਈਆ ਲੈ ਗਿਆ, ਹਾਂ ਵੀ ਖਾ ਗਏ, ਕਿਉਂਕਿ ਲੋਕਾਂ ਦੀ ਸੋਚ ਤਾਂ ਆਪਾਂ ਨੂੰ ਪਤਾ ਹੀ ਆ, ਕੋਈ ਕਿੰਨਾ ਮਰਜ਼ੀ ਚੰਗਾ ਕਰ ਲੇ, ਲੋਕਾਂ ਨੇ ਤਾਂ ਹੀ ਕਹਿਣਾ ਹੁੰਦਾ।
ਖਾ ਗਏ।
ਨਾਲੇ ਉਹ ਇੰਨਾ ਚੰਗਾ ਕੰਮ ਕਰਦੇ ਆ, ਕੁਛ ਵੀ ਆ, ਕਿਸੇ ਨੂੰ ਚੱਕਣਾ, ਉਹਦੇ ਵਿੱਚੋਂ ਕੀੜੇ ਕੱਢਣੇ, ਐ ਤੂੰ ਵੱਡੀ ਸੇਵਾ ਕੀ ਹੋਊਗੀ।
ਹੂੰ।
ਤੇ ਵਧੀਆ ਵੱਡਾ ਕੱਪ ਆ। ਇੱਧਰ ਜਾਣਾ ਸੀਗਾ, ਸਰਕਾਰ ਨੇ ਜਾਣਾ ਸੀਗਾ, ਕੰਮਾਂ 'ਚ ਟਾਈਮ ਨਹੀਂ ਮਿਲਿਆ ਇਹਨਾਂ ਨੂੰ ਜਾਣ ਦਾ, ਨਹੀਂ ਇਹਨਾਂ ਨੇ ਜਾਣਾ ਸੀ।
ਤੇ ਕੰਮਾਂ ਤੋਂ ਇੱਧਰ ਵੀ ਆਉਣਾ ਸੀ ਨਾ, ਬੁਟੀਕ ਤੇ ਵੀ ਆਉਣਾ ਸੀ ਮੰਮੀ, ਮੈਂ ਕਿਹੜਾ ਘਰੇ ਸੀ।
ਚਲੋ ਫਿਰ ਚੱਲੀਏ, ਹੁਣ ਕੰਮ ਕਰ ਲਈਏ ਹੋਰ ਜਿਹੜੇ ਰਹਿ ਗਏ। ਲਓ ਬਈ, ਜੁਝਾਰ ਤੇ ਰਿੱਕੀ ਚਲੇ ਗਏ, ਇੱਕ ਬੰਦਾ ਔਨ ਡਿਊਟੀ ਆ ਗਿਆ, ਇੱਕ ਬੰਦਾ ਜਾ ਰਿਹਾ ਹੈਗਾ ਆਪਦੀ ਡਿਊਟੀ ਤੋਂ। ਮੇਰੀ ਸ਼ਿਫਟ ਖਤਮ ਹੋ ਗਈ, ਇਹਦੀ ਹੋ ਗਈ ਸਟਾਰਟ। ਚਲੋ ਬਾਈ ਸੰਭਾਲੋ ਕੰਮ ਕਾਰ, ਹਮ ਜਾਤੇ ਹੈਂ ਬਾਈ ਲੋਗ, ਬਾਏ ਬਾਏ। ਮੰਮੀ ਅੱਜ ਖੁਸ਼ ਹੋ ਜੂ ਪੂਰੀ ਚਾਦਰਾਂ ਦੇਖ ਕੇ। ਆ ਸੀ ਲੋ ਬਾਈ ਗਾਇਸ, ਘਰੇ ਪਹੁੰਚ ਗਏ ਆਪਾਂ। ਮੰਮੀ ਨੂੰ ਕਰ ਦੇਣਾ ਅੱਜ ਅਸੀਂ ਖੁਸ਼। ਜਾਂ ਤਾਂ ਤੁਸੀਂ ਸਿਰ ਢੱਕ ਲਓ ਭਾਈ ਆਪਣਾ, ਤੇ ਫਿਰ ਉੱਥੋਂ ਤੁਸੀਂ ਵਿੱਚ ਆ ਸਕਦੇ ਹੋ।
ਮੈਨੂੰ ਨੀ
ਉਧਰ ਹੋ ਜਾਓ ਆਪਦਾ, ਜਾਂ ਬੈਠ ਜਾਓ ਉੱਠ ਕੇ, ਜਾਂ ਤੁਸੀਂ ਬਣਾ ਲਓ। ਲੈ ਮੰਮੀ, ਤੇਰੇ ਵਾਸਤੇ ਗਿਫਟ ਲਿਆਈ ਆ ਬਾਹਲਾ ਸੋਹਣਾ। ਮੈਨੂੰ ਲੱਗਦਾ ਹੈ ਤੁਹਾਡਾ ਆਹ ਗਿਫਟ ਦੇਖ ਕੇ ਰੂਹ ਖੁਸ਼ ਹੋ ਜਾਣੀ ਹੈ। ਇਹ ਤੁਹਾਡਾ ਫੇਵਰੇਟ ਗਿਫਟ ਹੈ। ਚਲੋ ਆਪਾਂ ਦੋਨੇ ਖੋਲੀਏ।
ਉਹਨੂੰ ਲਿਆਉਣਾ ਹੈ ਚੱਕ ਕੇ।
ਉਹਨੂੰ ਬਾਅਦ ਚ ਲਿਆਵਾਂਗੇ। ਓਏ ਪਾਟ ਗਿਆ ਸੀਗਾ। ਲਓ ਬਈ, ਇਹ ਗਿਫਟ ਆਇਆ ਸਾਨੂੰ ਅਮਨਦੀਪ ਕੌਰ ਵੱਲੋਂ, ਠੀਕ ਹੈ। ਇਹ ਸਾਰਾ ਤੁਹਾਨੂੰ ਇੰਸਟਾ ਤੇ ਆਪਾਂ ਦੱਸ ਦਾਂਗੇ, ਮੈਂਸ਼ਨ ਕਰ ਦਾਂਗੇ। ਖੋਲ ਰਹੀ ਹੈ ਮੰਮੀ ਗਿਫਟ। ਮੰਮੀ ਦਾ ਗਿਫਟ ਹੈ, ਮੰਮੀ ਦਾ ਫੇਵਰੇਟ ਗਿਫਟ। ਮੈਂ ਮੰਮੀ ਦੀ ਹੈਲਪ ਕਰਾ ਰਹੀ ਹਾਂ। ਲੈ ਵੀ ਮੰਮੀ, ਚੱਲ
ਬਹੁਤ ਵਧੀਆ।
ਖੋਲ ਕੇ ਦੇਖ ਮੰਮੀ।
ਬਹੁਤ ਸੋਹਣਾ ਹੈ।
2, 3, 4, 1, 2, 3,
3, 4,
ਪੰਜ ਤੇ ਇੱਕ ਛੇ।
ਬਹੁਤ ਸੋਹਣੀਆਂ ਨੇ।
ਦੇਖੋ,
ਕਾਟਨ ਦੀਆਂ ਹਨਾ।
ਹੂੰ।
ਕਾਟਨ ਦੀਆਂ ਚਾਦਰਾਂ ਆਈਆਂ ਨੇ ਬਾਈ ਸਾਨੂੰ ਗਿਫਟ। ਇੱਥੇ ਇਹਦਾ ਡਿਜ਼ਾਈਨ ਬਣਿਆ ਹੋਇਆ, ਆਹ ਤਾਂ ਇਦਾਂ ਦੀ ਆ,
ਡਿਟੇਲ ਦੱਸੋ ਕੁੜੀ ਬਾਰੇ, ਸਭ ਬਾਰੇ।
ਠੀਕ ਹੈ। ਤੇ ਆਹ ਐਵੇਂ ਦੀ ਆ,
ਹੂੰ ਹੂੰ
ਇਦਾਂ ਦੀ ਆ, ਤੇ ਆਹ ਐਵੇਂ ਦੀ ਆ।
ਹੂੰ
ਮਤਲਬ ਜਿਵੇਂ ਮੈਂ ਦੇਖੀਆਂ ਸੀਗੀਆਂ ਹਨਾ, ਉਵੇਂ ਦੀਆਂ ਹੀ ਮਿਲੀਆਂ ਨੇ।
ਹੂੰ ਹੂੰ
ਆਹ ਐਵੇਂ ਦੀ ਆ, ਇਹਦੇ ਵਿੱਚ ਨਹੀਂ ਹੈਗਾ, ਇਹਦੇ 'ਚ ਹੈਗਾ। ਆਹ ਐਵੇਂ ਦੀ। ਹੁਣ ਮੈਂ ਡਿਟੇਲ ਦੱਸਾਂ ਤੁਹਾਨੂੰ, ਹੈ
ਹੂੰ
ਡਿਟੇਲ? ਇਹ ਪੇਜ ਆ ਉਹਨਾਂ ਦਾ ਇੰਸਟਾਗ੍ਰਾਮ ਤੇ, ਤੇ ਉਹ ਮੈਂ ਤੁਹਾਡੇ ਨਾਲ ਫਿਰ ਆਈਡੀ ਕੋਲੈਬ ਕਰੂੰਗੀ ਨਾ ਉਹਨਾਂ ਨਾਲ, ਠੀਕ ਹੈ।
ਹੂੰ ਹੂੰ ਹੂੰ
ਮਿਸਟਰ ਐਂਡ ਮਿਸਿਸ ਸੀ ਦੀ ਆਈਡੀ ਤੋਂ ਕੋਲੈਬ ਕਰੂੰਗੀ ਮੈਂ, ਤੇ ਉੱਥੇ ਤੁਸੀਂ ਦੇਖ ਲਿਓ, ਤੁਹਾਨੂੰ ਦੱਸ ਦੂੰਗੀ ਮੈਂ ਪ੍ਰੋਪਰ ਵੀ ਕਿਵੇਂ ਮੰਗਵਾਉਣੀਆਂ ਨੇ, ਕਿਵੇਂ ਉਹ ਕਰਨਾ, ਉਹਨਾਂ ਨਾਲ ਮੈਂ ਕੋਲੈਬ ਕਰ ਦੂੰਗੀ, ਠੀਕ ਹੈ ਜੀ।
ਹੂੰ।
ਹੁਣ ਚਲੋ ਤੁਸੀਂ ਆਪਦੇ ਉੱਤੇ ਬਣਾਓ ਵੀਡੀਓ, ਲਿਆਓ ਤੁਸੀਂ ਵਾਲੀ ਗੱਲ ਆ। ਲਓ ਬਈ, ਆਹ ਖੋਲ ਲਈ ਆਪਾਂ ਬੈੱਡ ਸ਼ੀਟ ਇੱਕ ਤਾਂ। ਕਿੰਨਾ ਸੋਹਣਾ ਪ੍ਰਿੰਟ ਆ ਨਾ ਰਿੱਕੀ। ਉੱਪਰ ਕਿਹੜੀ ਲੈ ਕੇ ਜਾਈਏ?
ਆਹ ਸੋਹਣੀ
ਰੈੱਡ ਲੈ ਕੇ ਜਾਈਏ? ਪਹਿਲਾਂ ਨੀਚੇ ਵਿਛਾਉਣੇ ਆ, ਮੰਮੀ ਤੋਂ ਪੁੱਛ ਕੇ। ਮੰਮੀ ਦੱਸ ਕਿਹੜੀ ਵਿਛਾਈਏ ਬਈ ਇੱਥੇ ਨੀਚੇ?
ਕੋਈ ਮਰਜ਼ੀ ਵਿਛਾ ਦੇ। ਆਹੀ ਵਿਛਾ ਦੇ ਜਿਹੜੀ ਖੋਲੀ ਹੁਣ।
ਤੁਸੀਂ ਦੱਸੋ, ਉਹੀ ਖੋਲ ਦੂੰ ਮੈਂ। ਹੋਰ ਆਹੀ ਵਿਛਾਵਾਂ, ਪਲੇਨ ਕਿ ਡਾਰਕ ਵਿਛਾਵਾਂ?
ਨਾ ਬਸ ਕੋਈ
ਜਿਵੇਂ ਆਹ ਇੱਕ ਆ ਮੋਰਨੀ ਵਾਲੀ ਆ, ਆਹ ਮੋਰਨੀ ਵਾਲੀ ਆ, ਗੋਲ ਚੱਕਰ ਜਿਹੀ ਵਾਲੀ ਆ।
ਕੋਈ ਮਰਜ਼ੀ ਵਿਛਾ ਲਾ, ਵਧੀਆ ਨੇ ਸਾਰੇ।
ਆਹ ਵਿਛਾ ਦਾਂ ਫਿਰ, ਆਹ ਵਿਛਾ ਦਿੰਦੀ।
ਠੀਕ।
ਤੁਸੀਂ ਦੱਸੋ, ਲਾਸਟ ਵਾਰੀ ਦੱਸ ਦਿਓ।
ਆਹੀ ਵਿਛਾ ਦਿੰਦੇ ਹੁਣ ਬਸ।
ਠੀਕ ਆ, ਆਹ ਵਿਛਾਉਣੀ ਆ। ਮੰਮੀ ਨੂੰ ਇਹ ਜ਼ਿਆਦਾ ਪਸੰਦ ਆ, ਮੈਨੂੰ ਪਤਾ, ਲਾਈਟ ਕਲਰ ਕਰਕੇ। ਚਲੋ ਇਹ ਵਿਛਾਉਣੇ ਆ, ਹੈ। ਚੱਲ ਮੰਮੀ ਵਿਛਾਈਏ। ਲੈ ਰਿੱਕੀ, ਅਸੀਂ ਚਾਦਰ ਵਿਛਾਉਣੇ ਆ, ਦਿਖਾਉਣੇ ਆ।
ਮੈਂ ਤਾਂ ਕੱਪੜੇ ਸੁੱਟ ਕੇ ਆਉਣੀ ਆ।
ਫੇਰ ਸਿੱਟ ਦਿੰਨੇ ਆ ਕੱਪੜੇ ਆਪਾਂ ਦੋਨੇ ਜਾਣੇ, ਖੜ ਜਾ, ਕੋਈ ਗੱਲ ਨਹੀਂ।
ਮੈਂ ਸਬਜ਼ੀ ਬਣਾਉਂ, ਤੂੰ ਮੁੰਡਾ ਫੜ ਲੈ।
ਕੀ?
ਮੈਂ ਮੁੰਡਾ ਫੜ ਲੂੰ। ਜਾਊਂਗਾ। ਲਓ, ਖੋਲ ਤੇ ਸਰਾਣੇ।
ਉਹ ਰੀਤੀ ਕੋਲੇ ਸਰਾਣਾ ਉਹ ਖਾ।
ਲਿਆਓ ਜੀ, ਆਹ ਸਰਾਣਾ ਦੇ ਦਿਓ ਸਾਨੂੰ। ਸਰਾਣਾ ਚੜਾਉਣਾ ਤੇ ਅਸੀਂ ਕਵਰ, ਪਿੱਲੋ ਕਵਰ।
ਉੱਥੇ ਤੋਂ ਵਧੀਆ ਰਹਿਣਾ ਹਨਾ।
ਹਾਂ ਬਸ, ਸਟੱਫ ਤਾਂ ਵਧੀਆ ਹੀ ਰਹੂਗਾ। ਲਓ, ਦੂਜਾ ਸਰਾਣਾ ਕਿੱਥੇ ਆ? ਆਹ ਸੀ, ਪਕੜੋ। ਮੈਂ ਆਪ ਵਿਛਾਉਂਗੀ।
ਉਹ ਫੋਨ ਫੋਨ ਫੋਨ।
ਫੋਨ ਗਿਆ ਤੁਹਾਡਾ ਫੋਨ।
ਮੈਂ ਤਾਂ ਜਾਣਾ, ਫੜੋ ਫੋਨ ਆਪਦਾ।
ਠੀਕ ਹੈ ਜੀ, ਜਾਓ ਭੱਜ, ਬਸ ਬੰਦ ਕਰਕੇ ਧਰ ਦੋ ਤੁਸੀਂ। ਲਓ ਵੀ, ਸਾਰੇ ਕੰਮ ਨਿਬੇੜ ਕੇ, ਰੋਟੀਆਂ ਰੂਟੀਆਂ ਖਾ ਕੇ, ਮੰਮੀ ਨਾਲ ਕੰਮ ਧੰਦਾ ਕਰਾ ਕੇ, ਆਪਾਂ ਹੁਣ ਜੁਝਾਰ ਨਾਲ ਖੇਡਣ ਦਾ ਟਾਈਮ ਹੋ ਗਿਆ ਆਪਣਾ, ਹਨਾ ਜੁਝਾਰ ਸਿੰਘ? ਦੇਖੋ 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 ਦੇਖੋ, ਬਸ ਐਂ ਭੱਜਿਆ ਫਿਰਦਾ ਰਹਿੰਦਾ। ਹਾਂਜੀ, ਐਂ ਭੱਜਿਆ ਫਿਰਦਾ ਰਹਿੰਦਾ ਦੇਖੋ। ਤੇ ਇੱਕ ਸੱਚ ਮੈਂ ਤੁਹਾਨੂੰ ਦਿਖਾਇਆ ਨਹੀਂਗਾ, ਮੈਨੂੰ ਉੱਥੋਂ ਬੀਬੀ ਵੀਰੋ ਦੇ ਸਥਾਨ ਤੋਂ ਵੀ ਮਿਲਿਆ ਸੀ ਨਾ
ਸਿਰੋਂ ਪਾਓ।
ਸਰੋਪਾ ਮਿਲਿਆ ਸੀਗਾ, ਨਾਲੇ ਇੱਕ ਫੋਟੋ ਮਿਲੀ ਸੀਗੀ ਬਹੁਤ ਸੋਹਣੀ ਬੀਬੀ ਵੀਰੋ ਦੀ। ਉਹ ਸੋਚਿਆ ਸੀਗਾ ਵੀ ਕਿੱਥੇ ਲਾਈਏ, ਮੈਂ ਸੋਚਿਆ ਸੀ ਵੀ ਉੱਥੇ ਲਾ ਲਈਏ ਹਨਾ, ਪਹਿਲਾਂ ਕਲਰ ਕਰਾ ਲਈਏ।
ਉਹ ਕਲਰ ਕਰਾ ਲਈ।
ਅਸੀਂ ਸੋਚ ਰਹੇ ਹਾਂ ਅਸੀਂ ਆਪਦਾ ਰੂਮ ਜਿਹੜਾ ਹੈਗਾ ਰੈਨੋਵੇਟ ਕਰਾ ਦਈਏ ਹਨਾ,
ਬਹੁਤ ਟਾਈਮ ਹੋ ਗਿਆ, 7-8 ਸਾਲ ਹੋ ਗਏ।
ਸੋਚ ਰਹੇ ਹਾਂ, ਬਹੁਤ ਟਾਈਮ ਹੋ ਗਿਆ। ਕਿਉਂਕਿ ਇੱਕ ਤੁਹਾਨੂੰ ਦੱਸਦੀ ਹਾਂ ਮੈਂ ਗੱਲ, ਆਹ ਦੇਖੋ ਕਲਾ, ਮੈਂ ਪੇਂਟਿੰਗ ਬਣਾਉਂਦੀ ਸੀ ਗਾਈਸ ਇੱਥੇ। ਗਾਈਸ ਮੈਂ ਪੇਂਟਿੰਗ ਬਣਾਉਂਦੀ ਸੀ ਉਦੋਂ, ਮੇਰੇ ਪੇਂਟਿੰਗ ਦਾ ਭੂਤ ਸਵਾਰ ਸੀ। ਉਦੋਂ ਮੈਂ ਪੇਂਟ ਕਰਦੀ ਹੁੰਦੀ ਸੀ ਤਾਂ ਮੇਰੇ ਇੰਨਾ ਭੂਤ ਸਵਾਰ ਹੋਇਆ ਪੇਂਟਿੰਗ ਦਾ, ਮੈਂ ਕੰਧ ਤੇ ਪੇਂਟਿੰਗ ਕਰਨ ਲੱਗੀ। ਆਹ ਦੇਖੋ ਹੁਣ ਮੈਂ ਇੱਥੇ ਫੋਟੋ ਲਾਈ ਹੋਈ ਹੈ, ਨਹੀਂ ਤੇ ਇਹਦਾ ਜਮੀ ਸੱਤਿਆਨਾਸ਼ ਆ ਕੰਧ ਦਾ ਹਨਾ। ਤੇ ਇੱਕ ਮੈਨੂੰ ਚਾਅ ਡੈਕੋਰੇਸ਼ਨ ਦਾ, ਮੈਨੂੰ ਬਾਹਲਾ ਚਾਅ ਨਜਾਇਜ਼। ਆਹ ਦੇਖੋ ਤੁਸੀਂ ਇੱਥੇ ਦੇਖੋ, ਦੇਖੋ ਸੱਤਿਆਨਾਸ਼ ਮਾਰਿਆ ਪਿਆ ਕਮਰੇ ਦਾ, ਸਾਰਾ ਸੱਤਿਆਨਾਸ਼ ਮੈਂ ਹੀ ਮਾਰਿਆ। ਤਾਈਓ ਹੁਣ ਮੈਂ ਕਹਿ ਰਹੀ ਹਾਂ ਵੀ ਰੈਨੋਵੇਟ ਕਰਵਾ ਦਈਏ ਥੋੜਾ ਜਿਹਾ ਰੂਮ ਨੂੰ, ਥੋੜਾ ਸੋਹਣਾ ਲੱਗਣ ਲੱਗ ਜੇ ਹਨਾ। ਆ ਦੇਖੋ ਜੁਝਾਰ, ਦੇਖੋ ਇੱਧਰ। ਓਏ ਜੁਝਾਰ, ਸੇ ਹੈਲੋ, ਸਤਿ ਸ੍ਰੀ ਅਕਾਲ ਜੀ। ਤੇ ਇੱਕ ਆਪਾਂ ਕੱਲ ਨਵੀਂ ਹੀਲ ਵੀ ਲਈ ਆ ਮੈਂ, ਇਹ ਵੀ ਤੁਹਾਨੂੰ ਦਿਖਾਉਣੀ ਸੀਗੀ ਮੈਂ। ਇਹ ਹੀਲ ਲੈਤੀ ਆ ਮੈਂ ਬੋਕ ਵਾਲਿਆਂ ਦੇ, ਕਿਉਂਕਿ ਬੋਕ ਵਾਲਿਆਂ ਦੇ ਅੱਜ ਤੱਕ ਮੈਂ ਕੋਈ ਹੀਲ ਨਹੀਂ ਸੀ ਲੈਤੀ, ਆ ਪਹਿਲੀ ਹੀਲ ਲੈਤੀ ਆ। ਡੱਬੇ 'ਚ ਤਾਂ ਹੈ ਨਹੀਂ, ਬੁਟੀਕ ਤੇ ਪਈ ਆ। ਚਲੋ ਕੱਲ੍ਹ ਨੂੰ ਨੈਕਸਟ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਊਂ ਸਵੇਰੇ ਜਾ ਕੇ ਤੁਹਾਨੂੰ। ਬੁਟੀਕ ਤੇ ਪਈ ਆ ਨਵੀਂ ਹੀਲ, ਨਾਲੇ ਤੁਹਾਨੂੰ ਸੂਟ ਦਿਖਾਉਂਗੀ, ਨਾਲੇ ਤੁਹਾਨੂੰ ਹੀਲ ਦਿਖਾਉਂਗੀ ਕੱਲ੍ਹ ਨੂੰ ਜਾ ਕੇ। ਆਹ ਵਾਲੀ ਜਿਹੜੀ ਹੈਗੀ ਆ ਪਹਿਲੀ ਵਾਰ ਲਿਆਂਦੀ ਆ ਮੈਂ, ਬਾਹਲੀਆਂ ਮਹਿੰਗੀਆਂ ਨੇ ਬਾਈ ਇਹਨਾਂ ਦੇ, ਬੋਕ ਵਾਲਿਆਂ ਦੇ ਤਾਂ ਹੀਲਾਂ ਬਾਹਲੀਆਂ ਮਹਿੰਗੀਆਂ ਨੇ। ਆਹ ਦੇਖੋ ਇਹਦੇ ਲੱਛਣ ਦੇਖ ਲਓ, ਦੇਖੋ ਕਿੱਥੋਂ ਦੀ ਕਿੱਥੇ ਚੜ੍ਹਦਾ ਜਾ ਕੇ। ਸਾਰਿਆਂ ਦੇ ਜਵਾਕ ਐਂ ਕਰਦੇ ਆ, ਤੁਹਾਡੇ ਜਵਾਕ ਵੀ ਇੰਨੇ ਕਲਸਣੇ ਨੇ ਜਿੰਨਾ ਸਾਡਾ ਗਾ ਇਹ ਛੋਟੂ ਜਿਹਾ, ਇਹ ਨਹੀਂ ਲੋਟ ਆਉਂਦਾ। ਚੰਗਾ ਮੰਮਾ ਤਾਂ ਜਾਂਦੇ ਆ, ਬਾਏ। ਦੇਖ ਲਓ, ਚੰਗਾ ਬਾਏ ਬਾਏ ਬਾਏ। ਪਾਪਾ ਕੋਲੇ ਚੱਲ ਜਾਓ, ਜਾਓ ਪਾਪਾ ਕੋਲੇ। ਆਪਾਂ ਦਾਦਾ ਦਾਦੀ ਨੂੰ ਫੋਟੋ ਦੇ ਕੇ ਆਉਂਗੇ, ਦੇ ਕੇ ਆਈਏ ਫੋਟੋ ਆਪਾਂ ਦਾਦਾ ਦਾਦੀ ਨੂੰ ਜਿਹੜੀ ਮਿਲੀ ਸੀਗੀ ਹਨਾ। ਡੈਡੀ ਕਿਵੇਂ ਲੱਗੀਆਂ ਤੁਹਾਨੂੰ ਚਾਦਰਾਂ?
ਚਾਦਰਾਂ ਬਹੁਤ ਵਧੀਆ ਭਾਈ।
ਮੈਂ ਦਿਖਾਉਣੀ ਆ ਤੁਹਾਨੂੰ, ਖੜ ਜਾਓ, ਠੀਕ ਹੈ।
ਕਿਆ ਬਾਤ ਹੈ।
ਡੈਡੀ ਦੇਖਿਓ ਇੱਕ ਦੇਖ ਕੇ ਡੈਡੀ ਮੰਮੀ ਤੇ ਤੁਸੀਂ ਇੱਕ ਗੱਲ ਨੋਟ ਕੀਤੀ ਆ, ਡੈਡੀ ਇੰਨਾ ਮਾਣ ਤਾਣ ਰੱਖਦੇ ਆ ਬੰਦੇ ਦਾ ਵੀ ਬੰਦਾ ਨਾਰਾਜ਼ ਨਾ ਹੋਵੇ, ਬਿਨਾਂ ਦੇਖੇ ਕਹਿ ਦਿੰਦੇ ਆ ਉਹ ਕਿਆ ਬਾਤ ਹੈ। ਜੀ ਯਾਰ ਆ ਜਾਓ, ਦਾਦਾ ਜੀ ਨੂੰ ਦਿਖਾਈਏ ਆਪਾਂ ਚਾਦਰਾਂ, ਆ ਜਾਓ ਯਾਰ ਮੇਰੇ ਨਾਲ ਦਿਖਾਉਣਾ। ਆਹ ਦੇਖੋ ਡੈਡੀ, ਇੱਕ ਚਾਦਰ ਆਹ, ਇੱਕ ਤਾਂ ਆਹ ਸੀ, ਇੱਕ ਆਹ ਵਿਛਾਤੀ ਹੈ ਨਾ, ਹੋਰ ਲਿਆਉਣਾ ਮੈਂ।
ਬਹੁਤ ਵਧੀਆ। ਹੋ ਗਿਆ ਓਏ।
ਆ ਜਾ। ਆ ਸੀ ਡੈਡੀ ਇੱਕ। ਇਸ ਵਾਰ ਅਸੀਂ ਡੈਡੀ ਤੁਹਾਡੇ ਪੈਸੇ ਨਹੀਂ ਲਵਾਉਂਦੇ ਚਾਦਰਾਂ ਦੇ, ਨਾ ਮੰਮੀ? ਇਸ ਵਾਰ ਤੁਸੀਂ ਆਈ ਵਾਰ ਕਹਿ ਦਿੰਦੇ ਹੋ ਅਸੀਂ ਚਾਦਰਾਂ ਲਿਆਉਣੇ ਆ, ਅਸੀਂ ਚਾਦਰਾਂ ਲਿਆਉਣੇ ਆ। ਡੈਡੀ ਦੇ ਇਸ ਵਾਰ ਪੈਸੇ ਨਹੀਂ ਲਵਾਉਂਦੇ ਚਾਦਰਾਂ ਤੇ। ਆ ਸੀ ਡੈਡੀ ਇੱਕ, ਇੱਕ ਆ ਸੀ, 2 3 4, ਇੱਕ ਕਿੱਧਰ ਗਈ ਮੰਮੀ?
ਬਹੁਤ ਵਧੀਆ ਭਾਈ। ਉਹ ਵਿਛਾ
ਇੱਕ ਹੋਰ ਵੀ ਸੀ ਡੈਡੀ, 6 ਨੇ।
ਆ ਸੀ, ਆ ਸੀ ਡੈਡੀ, ਆ ਸੀ ਡੈਡੀ, ਆ ਸੀ ਇੱਕ।
ਹਾਂ, ਕਿੰਨਾ ਕਹਿੰਦੇ ਸ਼ਾਬਾਸ਼ ਇਹਨੂੰ।
ਵਧੀਆ ਨੇ ਨਾ, ਸੋਹਣੀਆਂ ਨੇ। ਹੁਣ ਬਾਅਦ ਚ ਡੈਡੀ ਵਾਸ਼ ਕਰੇ ਤਾਂ ਪਤਾ ਲੱਗੂ, ਫਿਰ ਆਪਾਂ ਜੈਨੂਅਨ ਰਿਵਿਊ ਦੇਵਾਂਗੇ ਲੋਕਾਂ ਨੂੰ, ਹੈਨਾ?
ਵਧੀਆ ਰਹਿਣੀ ਆ।
ਹਾਂ, ਵਧੀਆ ਨਿਕਲੀਆਂ ਤਾਂ ਨਾ ਮੰਮੀ। ਆਈ ਮੈਨੂੰ ਜਾਲੀ ਵਿੱਚ ਦੀ, ਮੈਂ ਆਖਿਆ ਵੀ ਮੈਂ ਇਕੱਲੀ ਜਾ ਆਉਣੀ ਆ, ਜਾਲੀ ਵਿੱਚ ਦੀ ਝਾਕੀ ਗਿਆ। ਮੈਂ ਕਿਹਾ ਚੱਲ ਤੂੰ ਵੀ ਚੱਲ ਮੇਰੇ ਨਾਲ। ਸਤਿ ਸ਼੍ਰੀ ਅਕਾਲ ਕਰ ਦੋ ਦਾਦਾ ਦਾਦੀ ਨੂੰ, ਜਾ ਪਿਆਰ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਗੁੱਡ ਨਾਈਟ ਕਰ ਦੋ ਦਾਦਾ ਦਾਦੀ ਨੂੰ, ਗੁੱਡ ਨਾਈਟ ਕਰ ਦੋ। ਕਿਉਂ? ਦੇਖੀ ਡੈਡੀ ਤੁਹਾਨੂੰ ਫੋਨ ਵਿੱਚ ਦੀ ਦੇਖਦਾ। ਕਿੱਥੇ ਨੇ ਦਾਦਾ ਜੀ? ਦਾਦੀ ਕਿੱਥੇ ਆ? ਜੁਝਾਰ ਦੇ ਦਾਦਾ ਜੀ ਕਿੱਥੇ ਆ? ਕਿੱਥੇ ਨੇ? ਉਹ ਕੌਣ ਆ ਓਏ? ਹਾਂ, ਨਾਲੇ ਤੁਹਾਡੇ ਕੰਨੀ ਝਾਕਦਾ, ਨਾਲੇ ਫੋਨ 'ਚ ਦੇਖਦਾ ਵੀ ਕੀ ਹੋਈ ਜਾਂਦਾ। ਲਓ ਵੀ ਨੀਚੇ ਵੀ ਉਧਰੋਂ ਮੈਚ ਚੱਲੀ ਜਾਂਦਾਗਾ, ਉੱਪਰ ਵੀ ਮੈਚ ਲਾ ਲਿਆ ਰਿੱਕੀ ਨੇ। ਪੂਰੇ ਫੈਨ ਨੇ ਕਬੱਡੀ ਦੇ ਟੂਰਨਾਮੈਂਟ ਦੇ। ਬਸ ਅੱਜ ਰਿੱਕੀ ਨੂੰ ਅਫਸੋਸ ਵੀ ਹੋ ਰਿਹਾ ਵੀ ਉਹ ਇੱਥੇ ਕਿਉਂ ਨਹੀਂ ਜਾ ਪਾ ਰਿਹਾ। ਕਿਹੜਾ ਪਿੰਡ ਸੀ? ਪਲੱਥਾ। ਪਲੱਥਾ। ਦੇਖ ਲਓ ਇਹਨਾਂ ਨੂੰ ਪੂਰਾ ਐ ਹੋ ਰਿਹਾ ਹੈਗਾ। ਅੱਛਾ, ਸ੍ਰੀ ਅਨੰਦਪੁਰ ਸਾਹਿਬ ਤੇ ਕਿਹੜਾ ਗਾ ਪਿੰਡ ਦੂਜਾ? ਠੀਕ ਹੈ, ਇੱਧਰ ਲੈਂਦੇ 20 ਪੁਆਇੰਟ ਆ, ਉੱਧਰ ਲੈਂਦੇ 17.5 ਪੁਆਇੰਟ ਆ। ਕਿਆ ਬਾਤ ਆ ਬਾਈ। ਇਹ ਬਾਈ ਤੁਹਾਨੂੰ ਇੱਕ ਅੱਜ ਗੱਲ ਦੱਸਾਂ, ਮੈਂ ਵੀ ਕਬੱਡੀ ਖੇਡਦੀ ਹੁੰਦੀ ਸੀ, ਹੈਨਾ ਰਿੱਕੀ? ਲੋ ਬਈ, ਮੈਂ ਵੀ ਕਬੱਡੀ ਖੇਡਦੀ ਹੁੰਦੀ ਸੀ। ਮੈਂ ਤੁਹਾਨੂੰ ਇਹ ਗੱਲ ਦੱਸਦੀ ਸੀ, ਆਵਾਜ਼ ਹੌਲੀ ਕਰ ਦਿਓ ਰਿੱਕੀ, ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸ ਰਹੀ ਹਾਂ। ਤੇ ਅੱਜ ਮੈਨੂੰ ਰਿੱਕੀ ਕਹਿੰਦੇ, ਜਦੋਂ ਟੂਰਨਾਮੈਂਟ ਦੇਖਦੇ ਸੀ, ਕਹਿੰਦੇ ਜੇ ਤੂੰ ਅੱਜ ਖੇਡਦੀ ਹੁੰਦੀ ਕੋਈ ਇਨਾਮ ਲੈ ਕੇ ਆਉਂਦੀ। ਮੈਂ ਕਿਹਾ ਵੀ ਉਹ ਤਾਂ ਕਾਲਜ ਸਮੇਂ ਦੀਆਂ ਗੱਲਾਂ ਨੇ, ਸਕੂਲ ਸਮੇਂ ਦੀਆਂ ਗੱਲਾਂ ਨੇ। ਵੱਧ ਮੈਂ ਨੈਸ਼ਨਲ ਸਟਾਈਲ ਖੇਡੀ ਹਾਂ, ਇਹ ਥੋੜ੍ਹੀ ਜਿਹੀ ਮੈਂ ਘੱਟ ਖੇਡੀ ਹਾਂ। ਨੈਸ਼ਨਲ ਸਟਾਈਲ ਮੈਂ ਜ਼ਿਆਦਾ ਖੇਡੀ ਹਾਂ, ਸਰਕਲ ਘੱਟ ਖੇਡੀ ਹਾਂ। ਬਟ ਬਹੁਤ ਵਧੀਆ ਲੱਗਦੀ ਹੈ, ਮੇਰੀ ਵੀ ਫੇਵਰੇਟ ਗੇਮ ਹੁੰਦੀ ਸੀ ਕਬੱਡੀ। ਤੇ ਅੱਜ ਤਾਂਹੀਓ ਅਸੀਂ ਦੇਖ ਰਹੇ ਹਾਂ, ਮੰਮੀ ਡੈਡੀ ਨੀਚੇ ਦੇਖੀ ਜਾਂਦੇ ਆ ਬੈਠੇ, ਅਸੀਂ ਉੱਪਰ ਦੇਖੀ ਜਾਂਦੇ ਹਾਂ। ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ। ਘੱਟੋ ਘੱਟ ਬਈ ਐਂ ਮੰਨ ਲਓ 12 ਕਰੋੜ ਰੁਪਈਆ ਲਾ ਦੇਣਾ, 12 ਕਰੋੜ ਰੁਪਈਆ ਲਾ ਦੇਣਾ ਇਹ 'ਤੇ। 12 ਕਰੋੜ ਬਹੁਤ ਕਹਿਣ ਦੀ ਗੱਲ ਹੁੰਦੀ ਆ, ਬਹੁਤ ਜ਼ਿਆਦਾ। ਇੰਨਾ ਪੈਸਾ ਦੇਖ ਲਓ ਜਿਹੜਾ ਬੰਦਾ ਪੈਸਾ ਲਾ ਰਿਹਾ ਹੈ ਨਾ ਟੂਰਨਾਮੈਂਟ 'ਤੇ। ਚਲੋ ਵਧੀਆ, ਵਿਚਾਰੇ ਜਿੰਨੇ ਵੀ ਮੁੰਡੇ ਨੇ ਹੈ ਨਾ ਮਿਹਨਤ ਕਰਦੇ ਨੇ, ਚਲੋ ਉਹਨਾਂ ਨੂੰ ਕੋਈ ਬੈਨੀਫਿਟ ਹੋਊਗਾ। ਹਾਂਜੀ ਬਈ, ਇਹ ਵਾਲਾ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ, ਪਸੰਦ ਆਇਆ ਹੋਣਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ। ਤੇ ਬਾਕੀ ਬਈ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ, ਤੇ ਤਦ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.